ਤਾਂ ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਇਹ ਜਿਹੜੀ ਅਪਡੇਟ ਆ, ਇਹ ਜਿਹੜੀ GDS ਦੀ ਭਰਤੀ ਆਈ ਸੀਗੀ 2025 ਦੇ ਵਿੱਚ, ਉਹਦੀ ਜਿਹੜੀ ਚੌਥੀ ਲਿਸਟ ਪੈ ਚੁੱਕੀ ਆ ਤੇ ਇਸ ਵਿੱਚ ਟੋਟਲ ਜਿਹੜੇ ਉਮੀਦਵਾਰ ਹੈਗੇ ਆ 62। ਇਹ ਟੋਟਲ 62 ਉਮੀਦਵਾਰਾਂ ਦੀ ਲਿਸਟ ਆਈ ਆ ਵੱਖ-ਵੱਖ ਜ਼ਿਲ੍ਹਿਆਂ ਤੋਂ। ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਦੀ ਇਹ ਲਿਸਟ ਆ। ਤੇ ਜੇਕਰ ਤੁਸੀਂ ਵੀ ਉਸ ਟਾਈਮ ਤੇ GDS ਦੀ ਇਹ ਭਰਤੀ ਅਪਲਾਈ ਕੀਤੀ ਸੀ, ਤਾਂ ਇਸ ਲਿਸਟ ਵਿੱਚ ਤੁਸੀਂ ਆਪਣਾ ਆਪਣਾ ਨਾਮ ਚੈੱਕ ਕਰ ਸਕਦੇ ਆ। ਮੈਂ ਇਹਨੂੰ ਹੌਲੀ ਹੌਲੀ ਸਕਰੋਲ ਕਰ ਰਿਹਾ, ਜਿੱਥੇ ਤੁਹਾਨੂੰ ਲੱਗੇ ਵੀਡੀਓ ਪੌਜ਼ ਕਰਕੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਸੋ ਇਹ ਸੀਗੀ 62 ਜਣਿਆਂ ਦੀ ਟੋਟਲ ਲਿਸਟ ਤੇ ਤੁਸੀਂ ਵੀ ਆਪਣਾ ਕੈਟਾਗਰੀ ਵਾਈਜ਼ ਦਾ ਆਪਣਾ ਆਪਣਾ ਨਾਂ ਚੈੱਕ ਕਰ ਸਕਦੇ ਆ, ਕਿਸ ਦਾ ਨਾਮ ਆਇਆ। ਸੋ ਇਸ ਤਰ੍ਹਾਂ ਦੀਆਂ ਹੋਰ ਅਪਡੇਟ ਜਾਣਨ ਲਈ ਇਹ ਚੈਨਲ ਦੇ ਨਾਲ ਹੁਣੇ ਜੁੜੋ, ਕਿਉਂਕਿ ਆਪਾਂ ਇਸ ਚੈਨਲ ਤੇ ਵੱਖ-ਵੱਖ ਤਰ੍ਹਾਂ ਦੀਆਂ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਚਾਹੇ ਉਹ ਐਜੂਕੇਸ਼ਨਲ ਡਿਪਾਰਟਮੈਂਟ ਨਾਲ ਰਿਲੇਟਡ ਹੋਣ, ਚਾਹੇ ਉਹ ਕਿਸੇ ਨਵੀਂ ਭਰਤੀ ਦੇ ਰਿਲੇਟਡ ਹੋਣ। ਸੋ ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।